ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ, ਤੇ ਅੱਜ ਦਾ ਵਲੌਗ ਆਪਾਂ ਇਸ ਟਾਈਮ ਸ਼ੁਰੂ ਕੀਤਾ ਜਿਸ ਟਾਈਮ ਕਿ ਸਾਢੇ ਅੱਠ ਹੁੰਦੇ ਸੀ। ਸਵੇਰ ਦਾ ਟਾਈਮ ਸੀ ਸਾਢੇ ਅੱਠ ਦਾ, ਤੇ ਇੱਧਰ ਮੈਂ ਆਪਣੇ ਜਿਹੜੇ ਨਾਸ਼ਤੇ ਦੀ ਤਿਆਰੀ ਕਰਨ ਦੀ ਸੀ। ਉਸ ਤੋਂ ਪਹਿਲਾਂ ਆਪਾਂ ਕੱਪੜੇ ਧੋਤੇ, ਛੱਤ ਝਾੜੂ ਮਾਰਿਆ, ਪੌੜੀਆਂ 'ਚ ਝਾੜੂ ਮਾਰਿਆ, ਬਾਹਰ ਦੇ ਜਿੰਨੇ ਕੰਮ ਸਾਰੇ ਨਿਪਟਾਤੇ। ਨਵਦੀਪ ਨੂੰ ਮੈਂ ਪੁੱਛਿਆ ਤੇ ਉਹਨੇ ਕਿਹਾ ਕਿ ਮੈਂ ਨਹੀਂ ਨਾਸ਼ਤਾ ਕਰਨਾ, ਕਿਉਂਕਿ ਉਹਨੇ ਸਵੇਰੇ ਸੈਂਡਵਿਚ ਬਣਾ ਕੇ ਖਾ ਲਏ ਸੀ ਛੇ ਵਜੇ ਜਦੋਂ ਉਹਨੂੰ ਭੁੱਖ ਲੱਗੀ, ਤੇ ਉਹਨੇ ਵੰਸ਼ ਲਈ ਵੀ ਬਣਾ ਕੇ ਤਿਆਰ ਕਰਤੇ। ਦੋਨਾਂ ਨੇ ਭੈਣ ਭਰਾਵਾਂ ਨੇ ਸੈਂਡਵਿਚ ਦਾ ਨਾਸ਼ਤਾ ਕਰ ਲਿਆ। ਵੰਸ਼ ਵੀ ਤਿਆਰ ਹੋ ਕੇ ਸਕੂਲ ਚਲੇ ਗਿਆ ਸੀ। ਵੰਸ਼ ਨੂੰ ਮੈਂ ਜਾਣ ਲੱਗਿਆ ਟਿਫਨ ਦੇ ਵਿੱਚ ਪਰੌਂਠਾ ਬਣਾ ਕੇ ਦੇ ਦਿੱਤਾ। ਉਸ ਤੋਂ ਬਾਅਦ ਆ ਮੈਂ ਆਖਿਆ ਕਿ ਹੁਣ ਚਲੋ ਮੈਂ ਆਪਣਾ ਨਾਸ਼ਤਾ ਬਣਾ ਲੈਂਦੀ ਹਾਂ, ਕਿਉਂਕਿ ਸਾਢੇ ਅੱਠ ਹੋਣ ਦੇ ਆ ਔਰ ਮੈਂ ਜ਼ਿਆਦਾ ਦੇਰ ਤੱਕ ਭੁੱਖੀ ਨਹੀਂ ਰਹਿ ਸਕਦੀ ਹਾਂ। ਬਾਹਰ ਪਾਣੀ ਸਵੇਰ ਦੇ ਟਾਈਮ ਹੁੰਦਾ ਅਤੇ ਮੈਨੂੰ ਜਲਦੀ ਜਲਦੀ ਸੀ ਕਿ ਮੈਂ ਫਟਾਫਟ ਥੋੜ੍ਹੇ ਜਿਹੇ ਕੱਪੜੇ ਧੋ ਲਾਂ। ਪਾਣੀ ਆਉਂਦੇ ਵਿੱਚ ਜਿਹੜੇ ਵਧੀਆ ਵਧੀਆ ਕੱਪੜੇ ਜਿਹੜੇ ਹੰਘਾਲੇ ਜਾਂਦੇ ਆ। ਅਤੇ ਉਸ ਤੋਂ ਬਾਅਦ ਆ ਮੈਂ ਫਿਰ ਸੋਚਿਆ ਆਪਣਾ ਨਾਸ਼ਤਾ ਬਣਾ ਕੇ ਅਤੇ ਫਿਰ ਬਾਕੀ ਦੇ ਕੰਮ ਕਰੂੰਗੀ। ਮੈਂ ਬਸ ਭਾਰਾ ਜਿਹਾ ਇੱਕ ਵਧੀਆ ਜਿਹਾ ਬਣਾ ਲਿਆ ਪਰੌਂਠਾ, ਨਾਲ ਬਣਾ ਲਿਆ ਚਾਹ ਦਾ ਕੱਪ ਵਧੀਆ ਜਿਹਾ। ਉਸ ਤੋਂ ਬਾਅਦ ਆ ਮੈਂ ਜਿਹੜਾ ਆਪਣੇ ਨਾਸ਼ਤੇ ਦੀ ਤਿਆਰੀ ਕੀਤੀ, ਕਿਉਂਕਿ ਸਵੇਰ ਦੇ ਟਾਈਮ ਤੁਸੀਂ ਢਿੱਡ ਭਰ ਕੇ ਇੱਕ ਚੰਗਾ ਜਿਹਾ ਨਾਸ਼ਤਾ ਕਰ ਲੈਂਦੇ ਆ ਅਤੇ ਫਿਰ ਤੁਸੀਂ ਸਾਰਾ ਦਿਨ ਆਰਾਮ ਨਾਲ ਕੰਮ ਕਰ ਸਕਦੇ ਆ। ਫਿਰ ਭਾਵੇਂ ਤੁਸੀਂ ਦੋ ਵਜੇ ਰੋਟੀ ਖਾਓ, ਭਾਵੇਂ ਤੁਸੀਂ ਡੇਢ ਵਜੇ ਖਾਓ, ਫਿਰ ਤੁਹਾਨੂੰ ਇੰਨਾ ਨਹੀਂ ਲੱਗਦਾ, ਕਿਉਂਕਿ ਢਿੱਡ ਨੂੰ ਜ਼ਿਆਦਾ ਚਿਰ ਖਾਲੀ ਨਹੀਂ ਰੱਖਣਾ ਚਾਹੀਦਾ, ਕਿਉਂਕਿ ਗੈਸ ਦਾ ਵੱਡਾ ਕਾਰਨ ਇਹੀ ਹੁੰਦਾ ਕਿ ਜੋ ਖਾਲੀ ਟਾਈਮ ਢਿੱਡ ਜਿਹੜਾ ਸਾਰਾ ਟਾਈਮ ਖਾਲੀ ਰੱਖਦੇ ਆ, ਫਿਰ ਜਦੋਂ ਰੋਟੀ ਖਾਣ ਲੱਗਦੇ ਆ ਤਾਂ ਪੂਰੀ ਚੰਗੀ ਤਰ੍ਹਾਂ ਭਰ ਲੈਂਦੇ ਆ। ਇਸ ਕਰਕੇ ਸਵੇਰੇ ਜਦੋਂ ਤੁਸੀਂ ਉੱਠਦੇ ਆ, ਇੱਕ ਦੋ ਘੰਟਿਆਂ ਦੇ ਅੰਦਰ ਅੰਦਰ ਤੁਹਾਨੂੰ ਜਿਹੜਾ ਆਪਣਾ ਨਾਸ਼ਤਾ ਚੰਗਾ ਜਿਹਾ ਕਰ ਲੈਣਾ ਚਾਹੀਦਾ ਵਾ। ਫਿਰ ਉਸ ਤੋਂ ਬਾਅਦ ਭਾਵੇਂ ਤੁਸੀਂ ਦਿਨੇ ਜਿਹੜਾ ਵਾ ਹਲਕੀ ਫੁਲਕੀ ਹੀ ਆਪਣੀ ਰੋਟੀ ਖਾਓ। ਮੈਂ ਵੀ ਇੱਥੇ ਚਾਹ ਵੀ ਬਣਨ ਦੇ ਹੀ ਚਾਹ ਬਣਨ ਦੇ ਹੀ ਅਤੇ ਉਸ ਤੋਂ ਬਾਅਦ ਮੈਂ ਵਧੀਆ ਜਿਹਾ ਪਰੌਂਠਾ ਬਣਾ ਲਿਆ। ਦੂਸਰੀ ਤਰਫ ਮੈਂ ਜਿਹੜਾ ਧਨੀਆ ਧੁਨੀਆ ਧੋ ਧਾ ਕੇ ਸਾਰਾ ਕੁਛ ਰੱਖ ਲਿਆ। ਕਿਚਨ ਦੀ ਮੈਂ ਕਿਹਾ ਸਾਫ਼ ਸਫਾਈ ਕਰੂੰਗੀ ਬਾਅਦ 'ਚ, ਪਹਿਲਾਂ ਮੈਂ ਨਾਸ਼ਤਾ ਕਰਾਂ। ਭਾਂਡੇ ਜਿਹੜੇ ਸਾਰੇ ਕੁਛ ਧੋ ਲਏ ਸੀ, ਬਸ ਆਹੀ ਦੋ ਚਾਰ ਭਾਂਡੇ ਬਚੇ ਸੀ ਅਤੇ ਇਹ ਵੀ ਆਪਾਂ ਧੋ ਲਾਂਗੇ। ਉਸ ਤੋਂ ਬਾਅਦ ਬਾਹਰ ਜਿਹੜਾ ਸੀ ਕੂੜੇ ਵਾਲਾ ਆ ਗਿਆ, ਕੂੜੇ ਵਾਲਾ ਸੀਟੀਆਂ ਮਾਰਨ ਦਿਆ ਸੀ। ਵਿੱਚੋਂ ਹੀ ਮੈਂ ਗੈਸ ਘੱਟ ਕਰਕੇ ਅਤੇ ਕੂੜਾ ਫੜਾ ਕੇ ਆਈ ਜਾ ਕੇ, ਤਾਂ ਕਿ ਕੂੜਾ ਜਿਹੜਾ ਇਕੱਠਾ ਹੋਇਆ ਰਹਿ ਨਾ ਜਾਵੇ। ਫਿਰ ਉਹ ਚੱਲ ਜਾਂਦਾ ਆਵਾਜ਼ ਮਾਰ ਕੇ, ਫਿਰ ਵਾਪਸ ਉਹਨੇ ਦੋ ਦਿਨ ਬਾਅਦ ਹੀ ਆਉਣਾ ਹੁੰਦਾ ਵਾ। ਅਤੇ ਉਸ ਤੋਂ ਬਾਅਦ ਆ ਨਵਦੀਪ ਨੇ ਵੀ ਆਪਣਾ ਬੋਲਿਆ ਕਿ ਮੰਮੀ ਮੈਂ ਸੌਣ ਲੱਗੀ ਹਾਂ। ਮੈਂ ਕਿਹਾ ਸੌਂ ਜਾਓ, ਹੈ ਨਾ, ਕਿਉਂਕਿ ਉਸ ਜਲਦੀ ਸਵੇਰੇ ਉੱਠੀ ਸੀ ਅਤੇ ਉਹਨੂੰ ਚੰਗਾ ਵੀ ਨਹੀਂ ਸੀ ਲੱਗਣ ਦਿਆ। ਅਤੇ ਮੈਂ ਕਿਹਾ ਚਲੋ ਸੌਂ ਜਾਓ ਤੁਸੀਂ, ਥੋੜ੍ਹੀ ਦੇਰ ਸੌਂਗੇ ਤਾਂ ਤੁਹਾਨੂੰ ਚੰਗਾ ਲੱਗੂਗਾ।
ਮਿਸਤਰੀਆਂ ਦਾ ਕੰਮ ਫਿਰ ਤੋਂ ਇੱਕ ਵਾਰੀ ਸ਼ੁਰੂ ਹੋ ਗਿਆ ਵਾ। ਮਿਸਤਰੀ ਵੀ ਆ ਕੇ ਆਪਣਾ ਕੰਮ ਕਰਨਾ ਸ਼ੁਰੂ ਕਰਨ ਦਾ ਹੀ ਹਜੇ ਉਹ ਥੋੜ੍ਹਾ ਜਿਹਾ, ਅਤੇ ਉਸ ਤੋਂ ਪਹਿਲਾਂ ਹੀ ਮੈਂ ਸੋਚਿਆ ਪਹਿਲਾਂ ਮੈਨੂੰ ਬਰਾਂਡਾ ਖਾਲੀ ਕਰਕੇ ਦਿੱਤਾ। ਪਹਿਲਾਂ ਕੱਲ੍ਹ ਸ਼ਾਮ ਨੂੰ ਇੱਕ ਬਾਹਰ ਜਿਹੜਾ ਸਿੰਗਲ ਬੈੱਡ ਉਹਨੂੰ ਖਾਲੀ ਕੀਤਾ, ਉਹਦੇ ਵਿੱਚ ਕੁਛ ਕੁ ਸਮਾਨ ਪਿਆ ਸੀ ਅਤੇ ਵਿੱਚ ਅਚਾਨਕ ਚੂਹੀ ਵੜ ਗਈ, ਜਿਹਦੇ ਚੱਲਦੇ ਉਹਨੂੰ ਸਾਨੂੰ ਸਾਰਾ ਖਾਲੀ ਕਰਨਾ ਪਿਆ। ਖਾਲੀ ਕਰਕੇ ਉਸ ਤੋਂ ਬਾਅਦ ਮਨ ਨਾ ਕਿ ਮਤਲਬ ਕਿ ਨਾ ਜੀ ਹੋਣ ਡੈ ਪੈਂਦੀ ਆ ਕਿ ਇਹਦੇ ਵਿੱਚ ਚੂਹੀ ਚੂਹਾ ਵੜਿਆ ਵਾ ਅਤੇ ਕੱਪੜਿਆਂ ਨੂੰ ਫਿਰ ਤੋਂ ਧੋਤਾ ਜਾਵੇ। ਮੈਂ ਸਾਰੇ ਕੱਢ ਕੇ ਇੱਕ ਇੱਕ ਕਰਕੇ ਸਾਈਡ 'ਤੇ ਕੀਤਾ। ਜਿਹੜੇ ਬੈਗਾਂ ਦੇ ਮੂੰਹ ਬੰਦ ਸੀ ਉਹ ਰਹਿਣ 'ਤੇ, ਬਾਕੀ ਜਿਹੜੇ ਖੁੱਲ੍ਹੇ ਸੀ ਉਹਨਾਂ ਨੂੰ ਸਾਰਿਆਂ ਨੂੰ ਧੋਣ ਲਈ ਬਾਹਰ ਰੱਖਤਾ। ਅੱਧੇ ਕੁ ਧੁੱਪ ਗਏ, ਅੱਧੇ ਕੁ ਰਹਿ ਗਏ ਆ। ਅਤੇ ਉਸ ਤੋਂ ਬਾਅਦ ਆ ਮੈਂ ਵੰਸ਼ ਦੀ ਮਦਦ ਲਈ, ਵੰਸ਼ ਦੀ ਮਦਦ ਲੈ ਕੇ ਮੈਂ ਬੈੱਡ ਦੇ ਵਿੱਚ ਸਾਰੇ ਬੈਗ ਚੰਗੀ ਤਰ੍ਹਾਂ ਰੱਖੇ ਅਤੇ ਜਿਹੜੇ ਸਿਆਲ ਵਾਲੇ ਕੱਪੜੇ ਸੀ ਉਹ ਕੱਢੇ। ਐਤਕੀ ਅਸੀਂ ਜ਼ਿਆਦਾ ਕੱਪੜੇ ਨਹੀਂ ਕੱਢੇ, ਬਹੁਤ ਹੀ ਲੋੜੀ ਦੇ ਜਿਹੜੇ ਕੱਪੜੇ ਆ ਉਹ ਕੱਢੇ ਆ, ਕਿਉਂਕਿ ਜ਼ਿਆਦਾ ਕੱਪੜੇ ਕੱਢ ਲਓ ਅਤੇ ਓਨੇ ਪੈਂਦੇ ਵੀ ਨਹੀਂ ਆ, ਠੰਡ ਓਨੀ ਹੁੰਦੀ ਨਹੀਂ ਆ। ਅਤੇ ਕੱਪੜੇ ਜਿਹੜੇ ਹਜੇ ਮੈਂ ਮੋਟੀਆਂ ਕੋਟੀਆਂ ਨਹੀਂ ਕੱਢੀਆਂ, ਉਹ ਮੈਂ ਰਹਿਣ ਤੀਆਂ। ਕੋਟੀਆਂ ਦੀ ਅਜੇ ਠੰਡ ਨਹੀਂ ਗੀ। ਜਿਹੜੀ ਬਹੁਤ ਜ਼ਰੂਰੀ ਬਰੇ ਬਲੇਜ਼ਰ ਵਗੈਰਾ ਸਵੇਰੇ ਸਕੂਲੇ ਬੱਚਿਆਂ ਨੇ ਪਾਉਣੇ ਹੁੰਦੇ ਆ, ਠੰਡ 'ਚ ਇਨਰ ਹੋਇਆ, ਇਹੋ ਜਿਹੇ ਬੱਚਿਆਂ ਦੇ ਜੇ ਕੱਪੜੇ ਉਹ ਕੱਢ ਲਏ। ਸਵੇਰੇ ਸਵੇਰੇ ਦੀ ਠੰਡ ਵਾਲੇ ਨਵਦੀਪ ਦੇ ਦੋ ਤਿੰਨ ਟੋਪ ਗਰਮ ਕੱਢ ਲਏ। ਵੰਸ਼ ਨੇ ਬੜੇ ਦਿਨਾਂ ਦੀ ਜਿੱਦ ਕਰਨ ਦੇ ਮੇਰੇ ਪਜਾਮੇ ਆ, ਪਜਾਮੇ ਕੱਢ ਕੇ ਦਿਓ, ਉਹ ਕੱਢੇ। ਉਸ ਤੋਂ ਬਾਅਦ ਨਾਸ਼ਤਾ ਕਰਕੇ ਆਪਾਂ ਹੋ ਗਏ ਵਿਹਲੇ, ਰਸੋਈ ਕਰ ਲਈ ਸਾਫ਼। ਫਿਰ ਮੈਂ ਆ ਗਈ ਇੱਧਰ ਅਚਾਰ ਬਣਾਉਣ ਵਾਸਤੇ। ਅੱਜ ਆਪਾਂ ਬਣਾਵਾਂਗੇ ਦੇਸੀ ਅਚਾਰ ਸਰਦੀਆਂ ਵਾਲਾ, ਜਿਹੜਾ ਸਿਆਲ ਦੇ ਵਿੱਚ ਸਾਗ ਨਾਲ ਖਾਈਏ, ਆਲੂ ਮਟਰਾਂ ਦੀ ਸਬਜ਼ੀ ਨਾਲ ਖਾਈਏ, ਬੜਾ ਹੀ ਸਵਾਦ ਲੱਗਦਾ ਵਾ। ਅਤੇ ਇਹ ਜਿਹੜੀਆਂ ਮਿਰਚਾਂ ਵਾ, ਇਹ ਜ਼ਿਆਦੀਆਂ ਕੌੜੀਆਂ ਨਹੀਂ ਹੁੰਦੀਆਂ, ਇਹਨਾਂ 'ਚ ਤਿੱਖਾਪਨ ਬਿਲਕੁਲ ਨਹੀਂ ਹੁੰਦਾ। ਇਹ ਬਿਲਕੁਲ ਇੱਕਦਮ ਜਿਹੜੀਆਂ ਮਿੱਠੀਆਂ ਮਿੱਠੀਆਂ ਮਿਰਚਾਂ ਹੁੰਦੀਆਂ। ਇੱਧਰ ਮੈਂ ਗਲਗਲ ਲੈ ਲਈ ਚਾਰ ਸੌ ਗ੍ਰਾਮ, ਚਾਰ ਸੌ ਗ੍ਰਾਮ ਹੀ ਮਿਰਚਾਂ ਲੈ ਲਈਆਂ, ਦੋਵਾਂ ਨੂੰ ਇੱਕੋ ਜਿੱਕਾ ਲੈ ਲਿਆ। ਛੋਟੇ ਛੋਟੇ ਪੀਸਾਂ ਦੇ ਵਿੱਚ ਗਲਗਲ ਨੂੰ ਮੈਂ ਕੱਟ ਲੈਣਾ ਵਾ, ਕਿਉਂਕਿ ਜ਼ਿਆਦਾ ਫਿਰ ਗਲਗਲ ਜਿਹੜੀ ਨਾ ਵੇਸਟ ਨਹੀਂ ਹੁੰਦੀ। ਜਿੰਨੀ ਤੁਹਾਨੂੰ ਲੋੜ ਹੈ ਓਨਾ ਤੁਸੀਂ ਲੈ ਲਓ। ਗਲਗਲ ਦੇ ਵਿੱਚ ਬੀ ਬਹੁਤ ਵੱਡੇ ਵੱਡੇ ਹੁੰਦੇ ਆ, ਬੀਆਂ ਨੂੰ ਆਪਾਂ ਜਿਹੜਾ ਅਲੱਗ ਕਰ ਲਾਂਗੇ, ਬੀ ਵਿੱਚ ਨਹੀਂ ਪਾਵਾਂਗੇ। ਅਤੇ ਜੇ ਆਪਾਂ ਚਾਹੀਏ ਤਾਂ ਇਹਦੇ ਵਿੱਚ ਆਪਾਂ ਅਦਰਕ ਵੀ ਪਾ ਸਕਦੇ ਹਾਂ, ਪਰ ਇਹਦੇ ਜਿਹੜਾ ਅਚਾਰ ਆ ਜ਼ਿਆਦਾ ਦਿਨ ਨਹੀਂ ਚੱਲਦਾ ਵਾ, ਇਹ ਸਿਰਫ ਦਸ ਕੁ ਦਿਨ ਹੀ ਅਚਾਰ ਜਿਹੜਾ ਚੱਲਦਾ, ਉਸ ਤੋਂ ਬਾਅਦ ਇਹਨੂੰ ਉੱਲੀ ਲੱਗ ਜਾਂਦੀ ਆ। ਇਸ ਕਰਕੇ ਆਪਾਂ ਇਹਦੇ ਵਿੱਚ ਜ਼ਿਆਦਾ ਕੁਛ ਨਹੀਂ ਪਾਉਣਾ, ਓਨਾ ਹੀ ਅਚਾਰ ਬਣਾਉਣਾ ਜਿੰਨਾ ਸਾਡਾ ਦਸ ਦਿਨਾਂ 'ਚ ਖਤਮ ਹੋ ਜਾਏ। ਬਹੁਤ ਜ਼ਿਆਦਾ ਹੋਊਗਾ ਤਾਂ ਤੁਸੀਂ ਇਹਦੇ ਵਿੱਚ ਮੂਲੀਆਂ ਕੱਟ ਕੇ ਪਾ ਸਕਦੇ ਆ, ਉਹ ਵੀ ਬੜੀਆਂ ਸਵਾਦ ਲੱਗਦੀਆਂ ਮੂਲੀਆਂ ਕੱਟ ਕੇ ਪਾਈਆਂ ਹੋਈਆਂ। ਪਰ ਮੂਲੀ ਜਦੋਂ ਆਪਾਂ ਪਾ ਦਿੰਦੇ ਹਾਂ ਤਾਂ ਬਿਲਕੁਲ ਇਹ ਦੋ ਤੋਂ ਤਿੰਨ ਦਿਨ ਹੀ ਅਚਾਰ ਚੱਲਦਾ। ਜਾਂ ਤਾਂ ਥੋੜ੍ਹਾ ਜਿਹਾ ਅਚਾਰ ਅੱਡ ਕਰਕੇ ਮੂਲੀਆਂ ਪਾਉਣੀਆਂ ਚਾਹੀਦੀਆਂ, ਜਾਂ ਫਿਰ ਬਿਲਕੁਲ ਜਦੋਂ ਅਚਾਰ ਖਤਮ ਹੋਣ ਵਾਲਾ ਹੋਵੇ ਉਦੋਂ ਇਹਦੇ ਵਿੱਚ ਮੂਲੀਆਂ ਪਾਓ। ਹਲਦੀ ਬਹੁਤ ਹੀ ਚੰਗੀ ਚੀਜ਼ ਹੁੰਦੀ ਆ, ਪਰ ਇਸ ਜਗ੍ਹਾ ਦੇ ਵਿੱਚ ਹਲਦੀ ਜਿਹੜੀ ਆ ਨਾ ਇੱਕ ਚੀਜ਼ ਖਰਾਬ ਵੀ ਕਰਦੀ ਆ ਕਿ ਹਲਦੀ ਦੇ ਨਾਲ ਹੀ ਜਿਹੜੀ ਆ ਅਚਾਰ ਨੂੰ ਉੱਲੀ ਲੱਗਦੀ ਆ। ਵੈਸੇ ਤਾਂ ਹਲਦੀ ਚੰਗੀ ਆ, ਪਰ ਇਸ ਜਗ੍ਹਾ ਦੇ ਵਿੱਚ ਹਲਦੀ ਜਿਹੜੀ ਨਾ ਉੱਲੀ ਲਗਾ ਦਿੰਦੀ। ਇਸ ਕਰਕੇ ਇਹਦੇ ਵਿੱਚ ਆਪਾਂ ਜਿਹੜਾ ਬਿਲਕੁਲ ਥੋੜ੍ਹਾ ਜਿਹਾ ਅਚਾਰ ਬਣਾਵਾਂਗੇ ਅਤੇ ਇਹ ਤਾਜ਼ਾ ਤਾਜ਼ਾ ਅਚਾਰ ਹੀ ਚੰਗਾ ਲੱਗਦਾ ਅਤੇ ਨਾਲੇ ਜ਼ਿਆਦਾ ਜਿਹੜਾ ਦੇਰ ਚੱਲਦਾ ਨਹੀਂ ਗਾ।
ਉਸ ਤੋਂ ਬਾਅਦ ਆ ਮੈਂ ਕੱਟ ਲਈਆਂ ਬਰੀਕ ਬਰੀਕ ਗਲਗਲਾਂ ਅਤੇ ਨਾਲ ਹੀ ਮੈਂ ਥੋੜ੍ਹੀਆਂ ਜਿਹੀਆਂ ਮਿਰਚਾਂ ਵੀ ਕੱਟ ਲਈਆਂ। ਮਿਰਚਾਂ ਬਿਲਕੁਲ ਛੋਟੇ ਛੋਟੇ ਪੀਸਾਂ 'ਚ ਕੱਟੀਆਂ ਸੀ, ਕਿਉਂਕਿ ਮਿਰਚਾਂ ਜਿਹੜੀਆਂ ਵਾ ਨਾ ਜ਼ਿਆਦੀਆਂ ਲੰਬੀਆਂ ਲੰਬੀਆਂ ਨਹੀਂ ਕੱਟੀਆਂ, ਤਾਂ ਕਿ ਜ਼ਿਆਦਾ ਕੋਈ ਲਵੇ ਨਾ ਅਤੇ ਜ਼ਿਆਦਾ।
ਇਸ ਅਚਾਰ ਵਿੱਚ ਜ਼ਿਆਦਾ ਮਸਾਲੇ ਨਹੀਂ ਪੈਂਦੇ ਆ, ਥੋੜ੍ਹੇ ਜਿਹੇ ਮਸਾਲਿਆਂ ਦੇ ਨਾਲ ਹੀ ਜਿਹੜਾ ਅਚਾਰ ਬਣ ਜਾਂਦਾ। ਬਿਲਕੁਲ ਮਸਾਲਿਆਂ ਦੀ ਲੋੜ ਨਹੀਂ ਹੁੰਦੀ, ਖਾਲੀ ਲੂਣ, ਹਲਦੀ ਅਤੇ ਥੋੜ੍ਹੀ ਜਿਹੀ ਅਜਵਾਇਣ ਪਾ ਲਓ, ਥੋੜ੍ਹੀ ਜਿਹੀ ਕਾਲੀ ਮਿਰਚ ਆ ਉਹ ਪਾ ਲਓ, ਬਸ ਅਚਾਰ ਤੁਹਾਡਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਦੋ ਤੋਂ ਤਿੰਨ ਧੁੱਪਾਂ ਆਪਾਂ ਇਹਨੂੰ ਲਵਾ ਦਾਂਗੇ ਤਾਂ ਕਿ ਥੋੜ੍ਹਾ ਚੰਗੀ ਤਰ੍ਹਾਂ ਗਲਗਲ ਜਿਹੜੀ ਆ ਗਲ ਜਾਵੇ। ਗਲਗਲ ਦਾ ਜਿਹੜਾ ਛਿਲਕਾ ਹੁੰਦਾ ਉਹ ਮੋਟਾ ਹੁੰਦਾ ਵਾ ਅਤੇ ਗਲਣ ਦੇ ਵਿੱਚ ਦੋ ਤੋਂ ਤਿੰਨ ਦਿਨ ਲੈਂਦਾ ਵਾ, ਪਰ ਨਿੰਬੂਆਂ ਤੋਂ ਇਹ ਛੇਤੀ ਗਲਦਾ ਵਾ, ਕਿਉਂਕਿ ਇਹ ਸੋਫਟ ਹੁੰਦਾ ਵਾ ਅਤੇ ਨਿੰਬੂ ਦਾ ਛਿਲਕਾ ਜਿਹੜਾ ਵਾ ਪਤਲਾ ਹੁੰਦਾ, ਲੇਕਿਨ ਉਹ ਹਾਰਡ ਹੁੰਦਾ ਵਾ। ਸਾ ਸਾਗ ਜਿਹੜਾ ਹੁੰਦਾ ਵਾ ਜਦੋਂ ਆਪਾਂ ਬਣਾਉਂਦੇ ਹਾਂ ਨਾ, ਅਤੇ ਉਹਦੇ ਨਾਲ ਜਦੋਂ ਇਹ ਅਚਾਰ ਖਾਈਦਾ ਵਿੱਚ ਮੂਲੀਆਂ ਹੋਣ ਤਾਂ ਬੜਾ ਹੀ ਵਧੀਆ ਜਿਹੜਾ ਟੇਸਟ ਆਉਂਦਾ ਵਾ ਇਹਦਾ, ਇੱਕ ਵਧੀਆ ਸਵਾਦ ਜਿਹੜਾ ਵਾ ਇਹਦਾ ਆਉਂਦਾ ਵਾ ਖਾਣ ਦੇ ਨਾਲ, ਕਿਉਂਕਿ ਆਪਾਂ ਜਦੋਂ ਵੀ ਬਾਕੀ ਸਾਰੇ ਅਚਾਰ ਜਿਹੜੇ ਆ ਉਹ ਸਾਲ ਭਰ ਚੱਲਦੇ ਆ, ਤੁਸੀਂ ਇੱਕ ਵਾਰੀ ਬਣਾ ਲਓ, ਪਰ ਇਹੀ ਅਚਾਰ ਜਿਹੜਾ ਵਾ ਕਿ ਸਿਆਲ ਦੇ ਸਰਦੀਆਂ ਦੇ ਸਿਰਫ ਦੋ ਮਹੀਨੇ ਹੀ ਜਿਹੜਾ ਤੁਹਾਡਾ ਬਣਦਾ ਵਾ ਅਤੇ ਦੋ ਕੁ ਮਹੀਨੇ ਹੀ ਰਹਿੰਦਾ ਵਾ। ਉਹਦੇ ਵਿੱਚ ਹੀ ਤੁਸੀਂ ਤਾਜ਼ਾ ਤਾਜ਼ਾ ਬਣਾਓ, ਤਾਜ਼ਾ ਤਾਜ਼ਾ ਖਾ ਲਓ, ਕਿਉਂਕਿ ਇਹ ਜ਼ਿਆਦਾ ਲੰਮੇ ਸਮੇਂ ਤੱਕ ਜਿਹੜਾ ਵਾ ਨਹੀਂ ਰਹਿੰਦਾ ਵਾ। ਇਹ ਝੂਠੀ ਗੱਲ ਆ ਕਿ ਇਹਨੂੰ ਆਪਾਂ ਲੰਮੇ ਸਮੇਂ ਤੱਕ ਰੱਖ ਸਕਦੇ ਹਾਂ, ਅੱਜ ਤੱਕ ਮੈਂ ਤਾਂ ਨਹੀਂ ਰੱਖ ਸਕੀ ਬਈ, ਹੈ ਨਾ। ਔਰ ਇਹਦਾ ਸਭ ਤੋਂ ਵੱਡਾ ਕਾਰਨ ਵਾ ਜਿਹੜਾ ਇਹ ਅਚਾਰ ਕਿਉਂ ਖਰਾਬ ਹੁੰਦਾ, ਇਹਦਾ ਕਾਰਨ ਵਾ ਹਲਦੀ। ਹਲਦੀ ਵਿੱਚ ਗੁਣ ਬਹੁਤ ਆ, ਪਰ ਇਸ ਅਚਾਰ ਨੂੰ ਹਲਦੀ ਜਿਹੜੀ ਆ ਖਰਾਬ ਕਰ ਲੈਂਦੀ। ਜੇ ਆਪਾਂ ਇਹਦੇ 'ਚ ਹਲਦੀ ਨਹੀਂ ਪਾਵਾਂਗੇ ਤਾਂ ਫਿਰ ਆਪਾਂ ਇਹਨੂੰ ਲੰਮੇ ਸਮੇਂ ਤੱਕ ਰੱਖ ਸਕਦੇ ਹਾਂ, ਪਰ ਹਲਦੀ ਤੋਂ ਬਿਨਾਂ ਇਹਦਾ ਜਿਹੜਾ ਰੰਗ ਹੈ ਨਾ ਉਹ ਬਿਲਕੁਲ ਵੀ ਜਿਹੜਾ ਸਹੀ ਨਹੀਂ ਲੱਗਦਾ। ਇਸ ਕਰਕੇ ਹਲਦੀ ਪਾਉਣੀ ਹੀ ਪੈਂਦੀ ਆ ਔਰ ਹਲਦੀ ਦੇ ਨਾਲ ਹੀ ਅਚਾਰ ਜਿਹੜਾ ਖਰਾਬ ਹੋ ਜਾਂਦਾ। ਬਾਕੀ ਥੋੜ੍ਹਾ ਜਿਹਾ ਉਨਾ ਕੁ ਪਾਓ, ਉਨਾ ਕੁ ਖਾਓ, ਉਹ ਸਵਾਦ ਲੱਗਦਾ। ਵੈਸੇ ਵੀ ਤਾਜ਼ਾ ਤਾਜ਼ਾ ਖਾਣ 'ਚ ਸਵਾਦ ਲੱਗਦਾ, ਜਦੋਂ ਬਿਲਕੁਲ ਗਲ ਜਾਂਦਾ ਉਦੋਂ ਵੀ ਜ਼ਿਆਦਾ ਸਵਾਦ ਨਹੀਂ ਲੱਗਦਾ। ਅਤੇ ਜਦੋਂ ਆਪਾਂ ਇਹਨੂੰ ਆਲੂ ਮਟਰਾਂ ਦੀ ਸਬਜ਼ੀ ਨਾਲ ਸਿਆਲ 'ਚ ਖਾਂਦੇ ਹਾਂ, ਅਤੇ ਕਿਉਂਕਿ ਸਿਆਲ ਦੇ ਵਿੱਚ ਨਾ ਅੰਬ ਦਾ ਅਚਾਰ ਤੁਹਾਨੂੰ ਨਾ ਨਹੀਂ ਚੰਗਾ ਲੱਗੂਗਾ। ਹਰ ਸੀਜ਼ਨ ਵਿੱਚ ਹਰ ਇੱਕ ਚੀਜ਼ ਖਾਣ ਦਾ ਟਾਈਮ ਹੁੰਦਾ ਵਾ। ਅੰਬ ਦਾ ਅਚਾਰ ਜਿਹੜਾ ਗਰਮੀਆਂ 'ਚ ਹੀ ਚੰਗਾ ਲੱਗਦਾ, ਪਰੌਂਠਿਆਂ ਨਾਲ ਚੰਗਾ ਲੱਗਦਾ, ਲੇਕਿਨ ਸਿਆਲ 'ਚ ਅੰਬ ਦਾ ਅਚਾਰ ਜਿਹੜਾ ਸਾਗ ਦੇ ਨਾਲ ਜਾਂ ਹੋਰ ਸਬਜ਼ੀਆਂ ਦੇ ਨਾਲ ਖਾਣ ਨੂੰ ਚੰਗਾ ਨਹੀਂ ਲੱਗਦਾ। ਕੁਦਰਤ ਨੇ ਜੋ ਵੀ ਬਣਾਇਆ ਉਹ ਸੋਚ ਸਮਝ ਕੇ ਬਣਾਇਆ, ਕਦੋਂ ਕਿਹੜੀ ਚੀਜ਼ ਸਾਨੂੰ ਚਾਹੀਦੀ ਆ, ਕਿਹੜੀ ਚੀਜ਼ ਕਦੋਂ ਜਿਹੜੀ ਆ ਬਣਦੀ ਆ, ਉਸੇ ਹਿਸਾਬ ਨਾਲ ਪਰਮਾਤਮਾ ਨੇ ਸਾਰਾ ਕੁਝ ਜਿਹੜਾ ਸਿਰਜਿਆ ਅਤੇ ਫਿਰ ਆਪਾਂ ਉਸੇ ਹਿਸਾਬ ਨਾਲ ਸਾਰਾ ਚੱਲਦੇ ਹਾਂ ਅਤੇ ਉੱਦਾਂ ਹੀ ਆਪਾਂ ਜਿਹੜਾ ਵਾ ਚੀਜ਼ਾਂ ਖਾਂਦੇ ਹਾਂ। ਇੱਧਰ ਮੈਂ ਥੋੜ੍ਹੀ ਜਿਹੀ ਵਿੱਚ ਅਜਵਾਇਣ ਵੀ ਪਾਤੀ, ਨਾਲ ਥੋੜ੍ਹੀ ਜਿਹੀ ਪਾ ਦੇਵਾਂਗੇ ਕਾਲੀ ਮਿਰਚ। ਉਸ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਰੰਗ ਵਾਸਤੇ ਦੇਗੀ ਮਿਰਚ ਪਾਈ ਸੀ, ਕਿਉਂਕਿ ਇਹਨਾਂ ਮਿਰਚਾਂ ਵਿੱਚ ਤਿੱਖਾ ਬਿਲਕੁਲ ਨਹੀਂ ਆ। ਅਗਰ ਤੁਸੀਂ ਚਾਹੋ ਤਾਂ ਕਾਲੀ ਮਿਰਚ ਦਾ ਇੱਕ ਵੱਡਾ ਚਮਚ ਵੀ ਪਾ ਸਕਦੇ ਹੋ, ਕਿਉਂਕਿ ਤਿੱਖਾਪਨ ਆ ਜੇ, ਪਰ ਮੈਂ ਇਹਨੂੰ ਜ਼ਿਆਦਾ ਤਿੱਖਾ ਨਹੀਂ ਕਰਨਾ ਸੀ, ਇਸ ਕਰਕੇ ਮੈਂ ਜਿਸ ਤਰ੍ਹਾਂ ਸੀ ਉੱਦਾਂ ਹੀ ਰਹਿਣ ਤਾ। ਬਾਕੀ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਇੱਕ ਵੱਡੇ ਜਿਹੇ ਡੱਬੇ 'ਚ ਆਪਾਂ ਇਹਨੂੰ ਇਸ ਲਈ ਪਾਇਆ ਵਾ, ਇੱਕ ਤਾਂ ਚੰਗੀ ਤਰ੍ਹਾਂ ਇਹ ਹਿਲਾਇਆ ਜਾਵੇ, ਉਸ ਤੋਂ ਬਾਅਦ ਜੇ ਆਪਾਂ ਇਹਦੇ ਵਿੱਚ ਮੂਲੀਆਂ ਕੱਟ ਕੇ ਪਾਉਣੀਆਂ ਚਾਹੀਏ ਤਾਂ ਆਰਾਮ ਨਾਲ ਪੈ ਸਕਣ।
ਮੂਲੀਆਂ ਜਿਹੜੀਆਂ ਵਾ ਆਪਾਂ ਇੱਕ ਹੀ ਦੋ ਘੰਟਿਆਂ ਵਿੱਚ ਖਾ ਸਕਦੇ ਹਾਂ। ਮੂਲੀ ਦਾ ਜਿਹੜਾ ਹੁੰਦਾ, ਉਹਦੇ ਵਿੱਚ ਇਹਦਾ ਰਸ ਮਿਲ ਜਾਂਦਾ ਵਾ ਅਤੇ ਉਹ ਤੁਰੰਤ ਤੁਰੰਤ ਖਾਣ ਨੂੰ ਤਿਆਰ ਹੋ ਜਾਂਦੀਆਂ। ਬਾਕੀ ਮੂਲੀ ਜਿਹੜੀ ਆਪਾਂ ਜ਼ਿਆਦਾ ਦੇਰ ਤੱਕ ਇਹਦੇ ਵਿੱਚ ਪਾ ਕੇ ਨਹੀਂ ਰੱਖ ਸਕਦੇ, ਦੋ ਤੋਂ ਤਿੰਨ ਦਿਨ ਵਿੱਚ ਖਰਾਬ ਹੋ ਜਾਂਦੀ ਹੈ। ਇੱਧਰ ਇੱਕ ਮਿਰਚ ਖਰਾਬ ਨਿਕਲ ਗਈ, ਉਹਨੂੰ ਮੈਂ ਸਾਈਡ 'ਤੇ ਕਰਤਾ। ਉਸ ਤੋਂ ਬਾਅਦ ਅਚਾਰ ਦਾ ਕੰਮ ਹੋ ਗਿਆ। ਬਾਹਰ ਮੈਂ ਧੁੱਪ 'ਚ ਰੱਖਤਾ, ਦੋ ਤੋਂ ਤਿੰਨ ਆਪਾਂ ਧੁੱਪਾਂ ਲਵਾ ਲੈਣੀਆਂ ਵਾ। ਵੀ ਜਿੱਥੇ ਆਪਾਂ ਇਹਨੂੰ ਰੱਖਾਂਗੇ, ਉੱਥੇ ਧੁੱਪ ਵੀ ਬਹੁਤ ਆਉਂਦੀ ਹੈ, ਤਿੱਖੀ ਧੁੱਪ ਪੈਂਦੀ ਹੈ। ਇਸ ਕਰਕੇ ਇੱਥੇ ਜਿਹੜੀ ਆ, ਇੱਥੇ ਸ਼ਾਮ ਦੇ ਪੰਜ ਵਜੇ ਤੱਕ ਧੁੱਪ ਰਹਿੰਦੀ ਆ। ਅਤੇ ਦੁਪਹਿਰ ਦੇ ਆਪਾਂ ਕਰਨ ਲੱਗੇ ਤਿਆਰੀ, ਰੋਟੀ ਬਣਾਉਣ ਲੱਗੇ ਹਾਂ। ਇੱਧਰ ਮੈਂ ਲਾਲ ਚਲਾਈ ਜਿਹੜੀ ਆ ਉਹ ਕੱਟ ਕੇ ਰੱਖੀ ਆ। ਲਾਲ ਚਲਾਈ ਜਿਹੜਾ ਸਾਗ ਵਾ ਨਾ, ਬਹੁਤ ਚੰਗਾ ਅਤੇ ਬੜਾ ਫਟਾਫਟ ਬਣਦਾ ਵਾ। ਚਲਾਈ ਤੁਸੀਂ ਹਮੇਸ਼ਾ ਦੇਖਣੀ, ਪਰ ਚਲਾਈ ਜਿਹੜੀ ਆ ਦੋ ਤੋਂ ਤਿੰਨ ਤਰ੍ਹਾਂ ਦੀ ਚਲਾਈ ਹੁੰਦੀ ਆ। ਮੈਂ ਇੱਥੇ ਲਾਲ ਚਲਾਈ ਕੱਟੀ ਸੀ। ਉਸ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਦੋ ਤੋਂ ਤਿੰਨ ਚਮਚ ਸਿਰਫ ਤੇਲ ਪਾਇਆ ਅਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਤਲਾਂਗੇ। ਰੋਟੀ ਦੇ ਨਾਲ ਖਾਣ ਨੂੰ ਮਿਰਚਾਂ ਨੂੰ ਤਲ ਲਾਂਗੇ, ਵਿੱਚ ਥੋੜ੍ਹਾ ਜਿਹਾ ਲੂਣ ਚੁਟਕੀ ਨਾਲ ਪਾ ਦਾਂਗੇ। ਤਲੀਆਂ ਹੋਈਆਂ ਮਿਰਚਾਂ ਰੋਟੀ ਦੇ ਨਾਲ ਖਾਣ 'ਚ ਬੜੀਆਂ ਸਵਾਦ ਲੱਗਦੀਆਂ ਵਾ। ਔਰ ਇਹ ਉਹੋ ਜਿਹੀਆਂ ਮਿਰਚਾਂ ਜਿਹੜੀਆਂ ਤੁਸੀਂ ਫਟਾਫਟ ਰੋਟੀ ਨਾਲ ਉਦੋਂ ਹੀ ਤਲ ਕੇ ਤੇ ਉਦੋਂ ਹੀ ਖਾ ਸਕਦੇ ਆ। ਮਿਰਚਾਂ ਨੂੰ ਮੈਂ ਤਲ ਲਿਆ, ਦੋ ਤੋਂ ਤਿੰਨ ਮਿਰਚਾਂ ਕੱਟ ਕੇ ਚੰਗੀ ਤਰ੍ਹਾਂ ਮੈਂ ਤਲ ਲਈਆਂ, ਵਿੱਚ ਲੂਣ ਪਾ ਤਾ। ਔਰ ਉਸੇ ਹੀ ਆਪਾਂ ਜਿਹੜਾ ਦੋ ਤੋਂ ਤਿੰਨ ਚਮਚ ਤੇਲ, ਉਹਦੇ ਵਿੱਚ ਹੀ ਆਪਾਂ ਜਿਹੜਾ ਲਾਲ ਚਲਾਈ ਨੂੰ ਭੁੰਨ ਲੈਣਾ ਵਾ। ਇਸ ਸਾਗ ਦੇ ਵਿੱਚ ਆਪਾਂ ਜਿਹੜਾ ਤੇਲ ਜ਼ਿਆਦਾ ਨਹੀਂ ਪਾਉਣਾ, ਜ਼ਿਆਦਾ ਮਸਾਲੇ ਨਹੀਂ ਪਾਉਣੇ, ਕਿਉਂਕਿ ਇਹ ਸਿਹਤ ਲਈ ਵੀ ਚੰਗਾ ਹੁੰਦਾ ਕਿ ਤੁਸੀਂ ਮਸਾਲੇ ਵੀ ਥੋੜ੍ਹੇ ਘੱਟ ਖਾਓ ਅਤੇ ਥੋੜ੍ਹਾ ਤੇਲ ਵੀ ਘੱਟ ਖਾਓ। ਬਾਕੀ ਇਹ ਚਲਾਈ ਦੇ ਨਾਲ ਤੁਹਾਡਾ ਖੂਨ ਵੀ ਵੱਧਦਾ ਵਾ, ਤੁਹਾਡਾ ਜਿਹੜਾ ਪੇਟ ਦਾ ਜਿੰਨਾ ਵੀ ਕੁਛ ਸਾਰਾ ਕੁਛ ਠੀਕ ਰਹਿੰਦਾ ਵਾ, ਇੱਕਦਮ ਤੁਹਾਡਾ ਪੇਟ ਜਿਹੜਾ ਵਾ ਬਿਲਕੁਲ ਸਹੀ ਰਹਿੰਦਾ ਵਾ। ਜਿਸ ਤਰ੍ਹਾਂ ਕਿਸੇ ਨੂੰ ਕਬਜ਼ੀ ਵੀ ਹੋਵੇ, ਉਹਨਾਂ ਨੂੰ ਵੀ ਉਹ ਜਿਹੜੀ ਦੂਰ ਹੋ ਜਾਂਦੀ ਹੈ ਚਲਾਈ ਦਾ ਸਾਗ। ਔਰ ਇਹ ਚਲਾਈ ਦਾ ਸਾਗ ਜਿਹੜਾ ਵਾ ਚੌਲਾਂ ਨਾਲ ਅਤੇ ਪਰੌਂਠਿਆਂ ਨਾਲ ਜ਼ਿਆਦਾ ਸਵਾਦ ਲੱਗਦਾ ਵਾ ਅਤੇ ਮੈਨੂੰ ਇਹ ਬੜਾ ਪਸੰਦ ਆ ਅਤੇ ਮੈਂ ਹਮੇਸ਼ਾ ਹਫ਼ਤੇ 'ਚ ਦੋ ਤੋਂ ਤਿੰਨ ਵਾਰੀ ਜਿਹੜਾ ਸਾਗ ਬਣਾ ਲੈਂਦੀ ਹਾਂ। ਔਰ ਮੈਂ ਉਨਾ ਕੁ ਬਣਾਉਣਾ, ਉਨਾ ਕੁ ਜਿੰਨਾ ਕੁ ਮੈਂ ਖਾਣਾ ਹੋਵੇ, ਜ਼ਿਆਦਾ ਨਹੀਂ। ਇੱਕ ਗੁੱਛੀ ਲਿਆਉਂਦੀ ਹਾਂ, ਉਹਨੇ ਦੇ ਵਿੱਚ ਬੜਾ ਵਧੀਆ ਮੈਂ ਜਿਹੜਾ ਕੱਟ ਕੁੱਟ ਕੇ ਸੋਹਣਾ ਸਾਫ਼ ਸੁਥਰਾ ਕਰਕੇ ਪਹਿਲਾਂ ਮੈਂ ਇਹਦੀਆਂ ਜੜ੍ਹਾਂ ਲਾਹਤੀਆਂ, ਫਿਰ ਇਹਨੂੰ ਮੈਂ ਧੋ ਕੇ ਜਿਹੜਾ ਸੁਕਾ ਲਿਆ। ਸੁਕਾਉਣ ਤੋਂ ਬਾਅਦ ਇਹਨੂੰ ਮੈਂ ਥੋੜ੍ਹਾ ਜਿਹਾ ਮੋਟਾ ਮੋਟਾ ਹੀ ਕੱਟ ਲਿਆ, ਜ਼ਿਆਦਾ ਬਰੀਕ ਨਹੀਂ ਕੀਤਾ ਸੀ, ਕਿਉਂਕਿ ਜ਼ਿਆਦਾ ਬਰੀਕ ਕਰਨ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਮੈਂ ਇਹਨੂੰ ਕੜਾਹੀ ਦੇ ਵਿੱਚ ਹੀ ਭੁੰਨਣਾ ਸੀ। ਔਰ ਇਹ ਪੰਦਰਾਂ ਵੀਹ ਮਿੰਟ 'ਚ ਸਾਗ ਬਣ ਕੇ ਤਿਆਰ ਹੋ ਜਾਂਦਾ। ਆਪਾਂ ਇਹਨੂੰ ਭੁਰਜੀ ਵੀ ਕਹਿ ਦਿੰਦੇ ਹਾਂ, ਪਰ ਇੱਥੇ ਸਾਰੇ ਜਾਣੇ ਜਿਹੜੇ ਇਹਨੂੰ ਸਾਗ ਹੀ ਬੋਲਦੇ ਆ, ਸਾਗ ਜਿਹੜਾ ਵਾ, ਅਤੇ ਇਸ ਕਰਕੇ ਮੈਂ ਵੀ ਇਹਨੂੰ ਸਾਗ ਹੀ ਬੋਲਣ ਦੀ ਹਾਂ। ਬਾਜ਼ਾਰ ਦੇ ਵਿੱਚ ਇਹ ਸਾਗ ਜਿਹੜਾ ਲਾਲ ਚਲਾਈ ਦਾ ਵਾ ਬਾਰਾਂ ਮਹੀਨਾ ਹੀ ਮਿਲਦਾ ਰਹਿੰਦਾ ਵਾ, ਜਦੋਂ ਮਰਜ਼ੀ ਤੁਸੀਂ ਲੈ ਸਕਦੇ ਆ। ਸਿਆਲ ਦੇ ਵਿੱਚ ਜਿੱਦਾਂ ਪਾਲਕ ਆ ਜਾਂਦੀ, ਮੇਥੀ ਆ ਜਾਂਦੀ ਆ, ਸਰ੍ਹੋਂ ਹੁੰਦੀ ਆ, ਪਰ ਇਹ ਜਿਹੜਾ ਲਾਲ ਚਲਾਈ ਦਾ ਸਾਗ, ਇੱਕ ਦੋ ਹੋਰ ਸਾਗ ਆ, ਉਹ ਬਾਰਾਂ ਮਹੀਨੇ ਮਿਲਦੇ ਆ, ਜਦੋਂ ਵੀ ਤੁਸੀਂ ਮਰਜ਼ੀ ਆ ਖਾ ਸਕਦੇ ਆ। ਤੁਹਾਡੇ ਲਈ ਚੰਗਾ ਹੋਊਗਾ ਕਿ ਤੁਸੀਂ ਸਾਗ ਜਿਹੜਾ ਹਫ਼ਤੇ 'ਚ ਦੋ ਤੋਂ ਤਿੰਨ ਵਾਰੀ ਖਾਓ, ਇਹ ਵਧੀਆ ਵੀ ਰਹਿੰਦਾ ਵਾ। ਵੈਸੇ ਵੀ ਡਾਕਟਰ ਵੀ ਬੋਲਦੇ ਆ ਕਿ ਤੁਸੀਂ ਹਰੀਆਂ ਸਬਜ਼ੀਆਂ ਖਾਓ। ਜਿਨ੍ਹਾਂ ਨੂੰ ਹਰੀਆਂ ਸਬਜ਼ੀਆਂ ਨਹੀਂ ਪਸੰਦ ਆ, ਸਾਗ ਪਸੰਦ ਆ, ਉਹ ਇਹਨਾਂ ਨੂੰ ਖਾ ਸਕਦੇ ਆ।
ਮਿਰਚਾਂ ਵੀ ਮੇਰੀਆਂ ਲਾਲ ਹੋ ਗਈਆਂ ਅਤੇ ਮੈਂ ਇਹਨਾਂ ਨੂੰ ਫਰਾਈ ਕਰਕੇ ਕੱਢ ਲਿਆ ਸੀ। ਉਹ ਬਾਕੀ ਇੰਨੇ ਹੀ ਤੇਲ ਦੇ ਵਿੱਚ ਆਪਾਂ ਜਿਹੜਾ ਵਾ ਹੁਣ ਚਲਾਈ ਵੀ ਭੁੰਨ ਲੈਣੀ ਆ। ਚਲਾਈ ਪਾਤੀ, ਬਸ ਜ਼ਿਆਦਾ ਕੁਛ ਵਿੱਚ ਨਹੀਂ ਪਾਉਣਾ ਆਪਾਂ, ਇਹਦੇ ਵਿੱਚ ਸਿਰਫ ਥੋੜ੍ਹਾ ਜਿਹਾ ਲੂਣ ਅਤੇ ਹਲਦੀ ਪਾਉਣੀ ਆ। ਪਹਿਲਾਂ ਮੈਂ ਚਲਾਈ ਪਾਈ ਵਿੱਚ, ਚਲਾਈ ਜਿਹੜੀ ਮੋਟੀ ਮੋਟੀ ਮੈਂ ਤੁਹਾਨੂੰ ਜਿਸੇ ਦੱਸਿਆ ਮੈਂ ਮੋਟੀ ਮੋਟੀ ਕੱਟੀ ਆ। ਥੋੜ੍ਹਾ ਜਿਹਾ ਵਿੱਚ ਲੂਣ ਪਾ ਦਾਂਗੇ, ਥੋੜ੍ਹੀ ਜਿਹੀ ਵਿੱਚ ਹਲਦੀ ਪਾ ਦਾਂਗੇ। ਜੇ ਤੁਹਾਨੂੰ ਤਿੱਖਾ ਪਸੰਦ ਆ, ਤੁਸੀਂ ਇਹਦੇ ਵਿੱਚ ਦੋ ਮਿਰਚਾਂ ਵੀ ਜਿਹੜੀਆਂ ਵਾ ਪਾ ਸਕਦੇ ਆ। ਜੇ ਤੁਸੀਂ ਲਾਲ ਮਿਰਚ ਪਾਉਣਾ ਚਾਹੋ, ਲਾਲ ਮਿਰਚ ਵੀ ਪਾ ਸਕਦੇ ਆ। ਇੱਥੇ ਮੈਂ ਦੋਵੇਂ ਤਰ੍ਹਾਂ ਦੀਆਂ ਮਿਰਚਾਂ, ਕੋਈ ਵੀ ਮਿਰਚ ਨਹੀਂ ਪਾਈ, ਸਿਰਫ ਲੂਣ ਔਰ ਹਲਦੀ ਪਾਇਆ ਔਰ ਮੈਂ ਸਾਗ ਜਿਹੜਾ ਬਣਾ ਲਿਆ। ਦਸ ਤੋਂ ਪੰਦਰਾਂ ਮਿੰਟਾਂ 'ਚ ਬਣ ਕੇ ਵਧੀਆ ਸਾਗ ਜਿਹੜਾ ਤਿਆਰ ਹੋ ਗਿਆ। ਦੁਪਹਿਰ ਦਾ ਅੱਜ ਆਈ ਮੈਂ ਰੋਟੀ ਬਣਾਉਣੀ ਸੀ, ਕਿਉਂਕਿ ਕੱਲ੍ਹ ਰਾਜਮਾਂਹ ਦੀ ਸਬਜ਼ੀ ਪਈ ਸੀ, ਇਸ ਕਰਕੇ ਅੱਜ ਕੁਛ ਜ਼ਿਆਦਾ ਸਬਜ਼ੀ ਨਹੀਂ ਬਣਾਉਣੀ ਸੀ, ਕਿਉਂਕਿ ਰਾਜਮਾਂਹ ਦੀ ਸਬਜ਼ੀ ਪਈ ਸੀ ਅਤੇ ਨਵਦੀਪ ਵੰਸ਼ ਨੇ ਉਹੀ ਖਾ ਲੈਣੀ ਸੀ। ਅਤੇ ਪਹਿਲਾਂ ਮੈਂ ਪੁੱਛਿਆ ਸੀ ਅਤੇ ਕਹਿੰਦੇ ਕਿ ਨਹੀਂ, ਆਪਾਂ ਦੁਪਹਿਰੇ ਉਹੀ ਸਬਜ਼ੀ ਖਾ ਲਾਂਗੇ। ਆਲੂ ਵੀ ਵਿੱਚ ਇਹਦਾ ਆਪਾਂ ਪਾ ਸਕਦੇ ਹਾਂ, ਬੱਚੇ ਆਲੂ ਖਾ ਸਕਦੇ, ਪਰ ਮੈਂ ਨਹੀਂ ਪਾਏ, ਕਿਉਂਕਿ ਫਿਰ ਬਹੁਤ ਜ਼ਿਆਦਾ ਜਿਹੜੀ ਚੀਜ਼ ਆ ਵੱਧ ਜਾਂਦੀ ਹੈ ਅਤੇ ਫਿਰ ਪਈ ਬਰਬਾਦ ਹੁੰਦੀ। ਇਸ ਕਰਕੇ ਮੈਂ ਇਹਦੇ ਵਿੱਚ ਸਿਰਫ ਚਲ ਚਲਾਈ ਪਾਈ, ਆਲੂ ਨਹੀਂ ਪਾਏ। ਚਾਹੁੰਦੇ ਤਾਂ ਇੱਕ ਦੋ ਆਲੂ ਵਿੱਚ ਪਾ ਸਕਦੇ ਕੱਟ ਕੇ। ਅਤੇ ਬਾਕੀ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਰੱਖੀਆਂ, ਧਨੀਆ ਧੁਨੀਆ ਕੱਟ ਕੇ ਰੱਖਿਆ, ਸਾਰਾ ਕੁਛ ਰਸੋਈ ਦਾ ਜਿਹੜਾ ਆਪਾਂ ਛੋਟੇ ਛੋਟੇ ਕੰਮ ਸੀ ਲਾਗੇ ਖਲੋ ਕੇ ਮੈਂ ਸਾਰੇ ਕਰ ਲਏ। ਇੱਧਰ ਉਸ ਤੋਂ ਬਾਅਦ ਆ ਜਦੋਂ ਮੈਨੂੰ ਚੰਗੀ ਤਰ੍ਹਾਂ ਕਰਕੇ ਢੱਕ ਲਿਆ, ਢੱਕਣ ਤੋਂ ਬਾਅਦ ਆ ਉਸ ਤੋਂ ਬਾਅਦ ਆ ਨਾ ਬਿਲਕੁਲ ਚੁਟਕੀ ਜਿਹਾ ਹੋ ਜਾਂਦਾ ਵਾ। ਇਸੇ ਕਰਕੇ ਮੈਂ ਜਿਹੜਾ ਲੂਣ ਇਹਦੇ 'ਚ ਬਹੁਤ ਚੁਟਕੀ ਦੇ ਨਾਲ ਹੀ ਪਾਉਂਦੀ ਹੁੰਦੀ ਹਾਂ, ਕਿਉਂਕਿ ਇੱਕਦਮ ਜਿਹੜਾ ਵਾ ਨਾ ਬਿਲਕੁਲ ਇਹਨੇ ਇੱਕਦਮ ਇਕੱਠਾ ਹੋ ਜਾਣਾ ਵਾ, ਇੰਨਾ ਕੁ ਬਣ ਜਾਣਾ ਕਿ ਸਿਰਫ ਤੁਹਾਡੀ ਇੱਕ ਜਣੇ ਦੀ ਰੋਟੀ ਹੀ ਲੱਗਣੀ। ਇਸ ਕਰਕੇ ਲੂਣ ਜਿੰਨਾ ਘੱਟ ਪਾ ਸਕੋ ਉਨਾ ਹੀ ਵਧੀਆ। ਉਸ ਤੋਂ ਬਾਅਦ ਨਵਦੀਪ ਆਪੀ, ਨਵਦੀਪ ਨੇ ਕਿਹਾ ਕਿ ਮੰਮੀ ਮੈਨੂੰ ਭੁੱਖ ਲੱਗੀ, ਕਿਉਂਕਿ ਉਹਨੇ ਸਵੇਰ ਦਾ ਨਾਸ਼ਤਾ ਕੀਤਾ ਛੇ ਵਜੇ ਦਾ। ਮੰਮੀ ਤੁਸੀਂ ਮੈਨੂੰ ਰੋਟੀ ਬਣਾ ਦਿਓ। ਮੈਂ ਕਿਹਾ ਠੀਕ ਹੈ। ਸਬਜ਼ੀ ਗਰਮ ਕੀਤੀ ਸੀ, ਨਾਲ ਦੀ ਨਾਲ ਉਹਨੂੰ ਮੈਂ ਦੋ ਫੁਲਕੇ ਬਣਾ ਕੇ ਦੇ ਦਿੱਤੇ। ਔਰ ਇੱਧਰ ਮੇਰਾ ਜਿਹੜਾ ਦੁਪਹਿਰ ਦਾ ਕੰਮ ਵੀ ਖਤਮ ਹੋ ਗਿਆ। ਬਾਹਰ ਮੈਨੂੰ ਮਿਸਤਰੀ ਆਵਾਜ਼ਾਂ ਮਾਰਨ ਦੇ ਸੀ, ਮੈਂ ਕਿਹਾ ਹੁਣ ਇੱਕ ਵਾਰੀ ਮੈਂ ਇਹਦਾ ਜਿਹੜੀ ਰੋਟੀ ਪਕਾ ਕੇ ਫੇਰ ਹੀ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਉਹਨੂੰ ਬੰਦ ਕਰਤਾ, ਕਿਉਂਕਿ ਬੰਦ ਕਰਨ ਦੇ ਨਾਲ ਇਹ ਸੀ, ਪਹਿਲਾਂ ਮੈਂ ਨਾ ਕੱਟ ਕਰਨ ਲੱਗੀ ਸੀ, ਫਿਰ ਮੈਂ ਸੋਚਿਆ ਕਿ ਨਹੀਂ, ਮੈਂ ਇਹਨੂੰ ਥੱਲੇ ਉਤਾਰ ਕੇ ਰੱਖ ਦਿੰਦੀ ਹਾਂ ਅਤੇ ਨਾਲ ਦੀ ਨਾਲ ਮੈਂ ਜਿਹੜਾ ਵਾ ਇਹਦੇ 'ਤੇ ਚਾਹ ਰੱਖ ਦਿੰਦੀ ਹਾਂ। ਨਵਦੀਪ ਨੇ ਪਹਿਲਾਂ ਬੋਲਿਆ ਮੈਨੂੰ ਚਾਹ ਨਹੀਂ ਪੀਣੀ, ਫਿਰ ਮੈਂ ਸੋਚਿਆ ਮੈਂ ਆਪਣੇ ਲਈ ਚਾਹ ਬਣਾਉਣੀ, ਕਿਉਂਕਿ ਮੈਨੂੰ ਦੁਪਹਿਰੇ ਚਾਹ ਪੀਣ ਦੀ ਆਦਤ ਵਾ ਜਦੋਂ ਕੰਮ ਕੁਮ ਖਤਮ ਹੋ ਜੇ। ਅਤੇ ਫਿਰ ਨਵਦੀਪ ਕਹਿੰਦੀ ਮੰਮੀ ਮੈਨੂੰ ਵੀ ਥੋੜ੍ਹੀ ਜਿਹੀ ਚਾਹ ਦੇ ਦਿਓ, ਤੁਸੀਂ ਅਦਰਕ ਵਾਲੀ ਸੁੰਢ ਵਾਲੀ ਚਾਹ ਬਣਾਓਗੇ ਤਾਂ ਮੈਨੂੰ ਵੀ ਦੇ। ਮੈਂ ਕਿਹਾ ਠੀਕ ਆ। ਦੋ ਪਤਲੇ ਪਤਲੇ ਫੁਲਕੇ ਨਵਦੀਪ ਨੂੰ ਬਣਾ ਕੇ ਦਿੱਤੇ। ਆਟਾ ਗੁੱਝਾ ਹੋਵੇ, ਸਬਜ਼ੀ ਬਣੀ ਹੋਵੇ ਅਤੇ ਰੋਟੀ ਬਣਾਉਣ ਨੂੰ ਤੁਹਾਨੂੰ ਇੱਕ ਮਿੰਟ ਨਹੀਂ ਲੱਗਦਾ ਵਾ, ਔਰ ਉਹ ਵੀ ਉਦੋਂ ਜਦੋਂ ਤੁਸੀਂ ਰਸੋਈ ਦੇ ਵਿੱਚ ਹੋ। ਬਾਕੀ ਦੇ ਕੰਮ ਵੀ ਕੀਤੇ। ਉਸ ਤੋਂ ਬਾਅਦ ਮੈਂ ਵੰਸ਼ ਨੂੰ ਸਕੂਲ ਲੈਣ ਜਾਣਾ ਸੀ, ਨਵਦੀਪ ਨੂੰ ਰੋਟੀ ਦਿੱਤੀ, ਆਪਣੀ ਚਾਹ ਪੀਤੀ, ਫਿਰ ਵੰਸ਼ ਨੂੰ ਸਕੂਲ ਲੈਣ ਗਈ, ਕਿਉਂਕਿ ਨਵਦੀਪ ਨੇ ਕਿਹਾ ਕਿ ਮੰਮੀ ਮੈਂ ਨਹੀਂ ਜਾਣਾ, ਮੈਨੂੰ ਚੰਗਾ ਨਹੀਂ ਲੱਗਣ ਦਿਆ। ਮੈਂ ਕਿਹਾ ਠੀਕ ਹੈ। ਮੈਂ ਵੀ ਆਖਿਆ ਜਾਂਦੇ ਜਾਂਦੇ ਇੱਕ ਕੰਮ ਹੈ ਉਹ ਵੀ ਕਰ ਲੂੰਗੀ, ਨਾਲ ਦੀ ਨਾਲ ਵੰਸ਼ ਨੂੰ ਲੈ ਕੇ ਆ ਜਾਊਂਗੀ। ਵੰਸ਼ ਨੂੰ ਲੈ ਕੇ ਆਈ, ਸ਼ਾਮ ਦੇ ਵੱਜ ਗਏ ਤਿੰਨ, ਪੂਰੇ ਤਿੰਨ ਵੱਜ ਕੇ ਘਰ ਆ ਕੇ ਖਾਧੀ ਰੋਟੀ। ਰੋਟੀ ਖਾਣ ਤੋਂ ਬਾਅਦ ਇੱਕ ਘੰਟਾ ਆਰਾਮ, ਆਰਾਮ ਕਰਨ ਤੋਂ ਬਾਅਦ ਫਿਰ ਵੰਸ਼ ਨੂੰ ਟਿਊਸ਼ਨ ਲਈ ਤਿਆਰ ਕਰਕੇ ਵੰਸ਼ ਨੂੰ ਭੇਜਿਆ।